ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਗੱਬਣ ਬਹੁਤ ਚੰਗੀ ਵੱਛੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਬੋਹੜ ਸਿੰਘ ਬਾਈ ਜੀ।
ਪਿੰਡ ਜੀ?
ਸਿੱਖਾਂ ਵਾਲਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਕੋਟਕਪੂਰਾ ਜੀ।
ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
7681990999 ਜੀ, 7681990999।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂਜੀ, ਉਹ ਗਿਆ ਸੀ।
ਠੀਕ ਆ ਬਾਈ। ਵੱਛੀ ਦੰਦੋਂ ਕਿੰਨੀ ਹੈ ਜੀ?
ਇਹ ਦੋਂਦੀ ਹੈ ਜੀ।
ਮੂੰਹ ਤੋਂ ਦੋ ਦੰਦ ਆ, ਠੀਕ ਆ ਬਾਈ।
ਹਾਂਜੀ।
ਤੇ ਸੀਮਨ ਦਾ ਪਤਾ ਕਿਹੜੇ ਦੀ ਹੈ ਜੀ?
ਸੀਮਨ ਦਾ ਨਹੀਂ ਆਪਾਂ ਨੂੰ ਪਤਾ ਜੀ।
ਲਿਆਂਦੀ ਆਪਣੀ?
ਹਾਂਜੀ, ਲਿਆਂਦੀ ਹੈ।
ਠੀਕ ਆ ਬਾਈ। ਤੇ ਕਿੰਨੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ?
ਇਹ ਚਾਰਾਂ ਤੋਂ ਪਲੱਸ ਹੀ ਹੈ ਜੀ, ਥੋੜਾ ਜਿਹਾ ਸਮਾਂ ਕੋਈ 10 ਕੁ ਦਿਨ ਲਾ ਲਓ।
ਜਾਣੀ ਚਾਰ ਹੀ ਮੰਨ ਕੇ ਆਉਣਾ ਹੈ।
ਹਾਂਜੀ, ਚਾਰ ਮੰਨ ਕੇ ਆਓ ਜੀ, ਆਪਾਂ ਚੈੱਕ ਕਰਵਾਈ ਹੈ, ਠੰਡਾ ਟੀਕਾ ਲਵਾਤਾ, ਉਹ ਅੱਜ ਹੀ ਚੈੱਕ ਹੋਈ ਹੈ।
ਠੀਕ ਆ ਜੀ, ਆਪਾਂ ਚੈੱਕ ਕਰ ਸਕਦੇ ਹੋ, ਚੈੱਕ ਕਰਵਾਈ ਆ ਬਾਈ ਨੇ।
ਹਾਂਜੀ।
ਤੇ ਸਪੈਸ਼ਲ ਬੇਨਤੀ ਮੇਰੇ ਵੱਲੋਂ ਵੀ ਅਤੇ ਬਾਈ ਵੱਲੋਂ ਵੀ ਕਿ ਡਾਕਟਰ ਆਪਦਾ ਨਾਲ।
ਇਹ ਆਪਦੀ ਚੈੱਕ ਆਪ ਕਰਵਾਉਣੀ ਹੈ ਆਪਦੀ ਆਪ ਲਿਆਓ ਜੀ।
ਠੀਕ ਆ ਜੀ, ਆਪਾਂ ਆਪਦੀ ਤਸੱਲੀ ਕੀਤੀ, ਆਪਾਂ ਚੈੱਕ ਕਰਾ ਲਈ, ਅਗਲਾ ਆਪਦੀ ਆਪੇ ਚੈੱਕ ਕਰਵਾ ਕੇ ਲੈ ਕੇ ਜਾਵੇ।
ਹਾਂਜੀ।
ਠੀਕ ਆ ਬਾਈ, 4 ਮਹੀਨਿਆਂ ਤੋਂ ਜਾਨੀ ਪਲੱਸ ਹੀ ਆ। ਝੋਲੀ ਦਿਖਾ ਦਿੰਨੇ ਆ ਬਾਈ ਇੱਧਰ ਤੁਹਾਨੂੰ, ਕੋਈ ਫੋਟ ਸ਼ਾਂਕ ਤਾਂ ਹੈ ਨਹੀਂ ਬਾਈ?
ਹਾਂਜੀ। ਨਹੀਂ।
ਠੀਕ ਆ ਜੀ, ਝੋਲੀ ਚੈੱਕ ਕਰਾ ਦਿੰਨੇ ਆ। ਦੇਖ ਸਕਦੇ ਹੋ ਤੁਸੀਂ, ਫੋਟ ਨਹੀਂ ਸ਼ਾਂਕ ਨਹੀਂ ਕੋਈ, ਚਾਰ ਹੀ ਥਣ ਆ, ਗੈਪ ਤੇ ਲੱਗੇ ਆ, ਸੋਹਣੀ ਝੋਲੀ ਆ ਜੀ। ਬਾਕੀ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤਸੱਲੀ ਤੁਸੀਂ ਕਰਨੀ ਆ। ਸਿੰਗ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਹੀਂ।
ਠੀਕ ਆ ਜੀ। ਬਾਕੀ ਜੇ ਬਣਾਈ ਜਾਣ ਤਾਂ ਬਾਈ ਮਾੜੇ ਮਾੜੇ ਰਹਿ ਜਾਣੇ ਆ ਇਹ।
ਹਾਂਜੀ।
ਹਾਈਟ ਦੇ ਪੱਖ ਤੋਂ ਵੀ ਚੰਗੀ ਆ, ਬਰੀਡ ਚੰਗੀ ਆ। ਸੀਮਨ ਦਾ ਦੱਸਿਆ ਮਾਲਕਾਂ ਨੇ ਬਈ ਕਿਹੜਾ ਲੱਗਿਆ?
ਨਹੀਂ, ਸੀਮਨ ਦਾ ਨਹੀਂ, ਇਹ 4.5 ਦੇ ਹਾਈਟ
ਹੋਊਗੀ ਜੀ 4.5, ਚੰਗੀ ਹਾਈਟ ਆ ਜੀ। ਹੈ ਵੀ ਬਈ ਬੱਚਾ ਹੀ ਆ ਹਜੇ, ਦੋਂਦੀ ਆ ਹਜੇ, ਬੱਚਾ ਹੀ ਆ, ਬੱਚੇ ਦੇ ਹਿਸਾਬ ਨਾਲ ਹਾਈਟ ਚੰਗੀ ਆ।
ਹਾਂਜੀ, ਬੱਚਾ ਹੀ ਹੈ ਜੀ।
ਮੁੱਲ ਬਈ ਇਹਦਾ?
ਮੁੱਲ ਇਹਦਾ 20,000 ਰੁਪਏ ਦਾ।
ਹੋ ਜੂ ਮਾਨਤਾਨ?
ਹਾਂਜੀ, ਮਾਨ ਤਾਨ ਕਰਾਂਗੇ।
ਠੀਕ ਹੈ, ਜਮਾ ਜਾਇਜ਼
ਕੋਈ ਬਾਹਲਾ ਨਹੀਂ, ਕੋਈ ਥੋੜਾ ਬਹੁਤਾ ਕਰ ਦਿਆਂਗੇ ਜੀ।
ਆਏ ਗਏ ਤਾਂ। ਠੀਕ ਹੈ ਜੀ।
ਹਾਂਜੀ, ਜ਼ਰੂਰ ਕਰਾਂਗੇ।
ਠੀਕ ਹੈ ਬਾਈ।
ਤੇ ਇੱਕ ਬੇਨਤੀ ਹੈ ਸਾਡੇ ਨੂੰ ਵੀ ਜਿਹੜਾ ਬੰਦਾ ਐਡ ਆਪਣਾ ਸਾਈ ਪਾ ਦਿੰਦਾ ਜੀ, ਸਾਈ ਤੋਂ ਬਾਅਦ ਬੰਦਾ ਫੋਨ ਚੱਕ ਕੇ ਇੱਕ ਵਾਰੀ ਕਿਸੇ ਦੀ ਗਾਂ ਮੱਝ ਹੁੰਦੀ ਜੀ ਆਪਣੀ, ਹੁਣ ਆਪਾਂ ਗਾਂ ਇਹ ਜੇ ਵੇਚਾਂਗੇ ਫੇਰ ਹੀ ਅੱਗੇ ਲਿਆਵਾਂਗੇ ਪਸ਼ੂ। ਵੀ ਕਈ ਬੰਦੇ ਹੁਣ ਇਸ ਤਰ੍ਹਾਂ ਨਾ ਕਰਿਓ, ਬੇਨਤੀ ਆ ਹੱਥ ਬੰਨ੍ਹ ਕੇ ਤੁਹਾਡੇ।
ਸਹੀ ਗੱਲ ਹੈ। ਜੇ ਸਾਈ ਪਾਈ ਆ ਤਾਂ ਪਹੁੰਚਿਓ ਜ਼ਰੂਰ।
ਪਹੁੰਚੋ ਜ਼ਰੂਰ ਜੀ। ਪਹਿਲਾ ਨੰਬਰ ਤਾਂ ਵੇਖੋ ਇੱਥੇ ਆ ਕੇ, ਜੇ ਚੀਜ਼ ਪਸੰਦ ਆ ਤਾਂ ਉਹਨੂੰ ਸਾਈ ਪਾ ਕੇ ਆਪਦਾ ਚੈੱਕ ਕਰਕੇ ਆ ਤੇ ਉਹਦੀ ਲੈ ਕੇ ਜਾਓ।
ਠੀਕ ਆ, ਸਹੀ ਗੱਲ ਆ ਜੀ, ਇਹ ਵੀ ਗੱਲ ਤੁਹਾਡੀ ਸਹੀ ਆ ਬਈ।
ਸਾਈ ਪਾਉਣ ਨਾਲੋਂ ਮੈਂ ਵੀ ਕਹਿੰਦਾ ਬੰਦਾ ਆ ਕੇ ਕੋਲੇ ਦੇਖੇ, ਉਹ ਵੱਖਰੀ ਗੱਲ ਆ। ਕਿਉਂਕਿ ਜਿਹੜਾ ਵੀਡੀਓ ਦਾ ਮਾਧਿਅਮ ਆ, ਤੁਹਾਨੂੰ ਇੱਕ ਜਾਣਕਾਰੀ ਦੇਣਾ ਹੁੰਦਾ ਗਾ ਬਈ ਪਸ਼ੂ ਖੜਾ ਗਾ, ਚੈੱਕ ਕਰਨਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਕੋਸ਼ਿਸ਼ ਕਰਿਆ ਕਰੋ ਕਿ ਆਪ ਚੱਲ ਕੇ ਆ ਕੇ ਇੱਥੋਂ ਚੈੱਕ ਕਰਕੇ ਲੈ ਜਾਇਆ ਕਰੋ, ਤੇ ਜੇ ਸਾਈ ਪਾਈ ਆ ਕੋਈ ਦੂਰ ਦੇ ਏਰੀਏ ਦਾ ਤਾਂ ਦਿੱਤੇ ਹੋਏ ਸਮੇਂ ਤੇ ਜ਼ਰੂਰ ਪਹੁੰਚਿਆ ਕਰੋ। ਬਾਕੀ ਮੁੱਲ ਇਹਦਾ 20,000 ਆ, ਮਾਣ ਤਾਣ ਉਹਦੇ 'ਚ ਹੋ ਜਾਊਗਾ ਜੀ। ਧੰਨਵਾਦ ਜੀ।